ਸਾਰਿਆਂ ਦੇਖੀ ਹੋਣੀ ਆ। ਉਹ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੰਘਰਸ਼ ਕੀਤਾ, ਸਰਦਾਰ ਬੂਟਾ ਸਿੰਘ ਜੀ ਦੇ ਬਾਰੇ ਜੋ ਉਹਨਾਂ ਨੇ ਸ਼ਬਦ ਬੋਲੇ ਨੇ ਕਿ ਉਹ ਇੱਕ ਆਮ ਸਧਾਰਨ ਬੰਦਾ ਸੀ, ਪੱਠੇ ਪਾਉਣ ਵਾਲਾ ਸੀ, ਰੰਗ ਦਾ ਬੜਾ ਕਾਲਾ ਸੀ ਤੇ ਉਹਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਤਾ, ਜਦੋਂ ਕਿ ਉਹ ਬਾਹਰੋਂ ਪੜ੍ਹ ਲਿਖ ਕੇ ਆਏ ਸੀ, ਮਾਸਟਰ ਡਿਗਰੀ ਕਰਕੇ ਆਏ ਸੀ ਔਰ ਬਹੁਤ ਕਾਬਲ ਤੇ ਬਹੁਤ ਸਿਆਣੇ ਇਨਸਾਨ ਸਨ। ਔਰ ਤਕਰੀਬਨ ਮੇਰੇ ਹਿਸਾਬ ਦੇ ਨਾਲ ਉਹ ਚਾਰ ਪੰਜ ਵਾਰਾਂ ਸੈਂਟਰ ਦੇ ਵਜ਼ੀਰ ਰਹੇ ਨੇ। ਉਹਨਾਂ ਕੋਲ ਗ੍ਰਹਿ ਮੰਤਰੀ ਵੀ ਰਹੇ, ਰੇਲਵੇ ਮੰਤਰੀ ਵੀ ਰਹੇ, ਖੇਡਾਂ ਦੇ ਵੀ ਰਹੇ, ਮੇਰਾ ਸਿਵਲ ਸਪਲਾਈ ਵੀ ਉਹਨਾਂ ਦੇ ਕੋਲ ਆ। ਇਹ ਮਹਿਕਮੇ ਚਲਾਉਣੇ ਇਹ ਕਾਬਲ ਬੰਦਾ ਹੀ ਚਲਾ ਸਕਦਾ ਕਿ ਇਹਨਾਂ ਰਾਜੇ ਵਰਗਾ ਨਹੀਂ ਹੈ ਵੀ ਗੱਲਾਂ ਗੁੱਲਾਂ ਨਾ ਕਰਕੇ ਚਲਾ ਜੂਗਾ। ਸੈਂਟਰ ਦੇ ਵਿੱਚ ਬਹੁਤ ਵੱਡੇ ਮਹਿਕਮੇ ਹੁੰਦੇ ਤੇ ਉਹਦੇ ਖਿਲਾਫ ਇਹ ਗੱਲ ਕਰਕੇ ਸਾਰੇ ਸਮਾਜ ਜਿਹੜਾ ਗਰੀਬ ਭਾਈਚਾਰਾ, ਐਸਸੀ ਭਾਈਚਾਰਾ ਸਾਡਾ, ਉਹ ਬਹੁਤ ਦੁਖੀ ਹੋਇਆ, ਹਿਰਦੇ ਦੁਖੀ ਹੋਏ ਨੇ ਉਹਦੇ ਗੱਲਾਂ ਸੁਣ ਕੇ ਵੀ ਅੱਜ ਵੀ ਇਹਨਾਂ ਦੇ ਜਿਹੜੇ ਉਹਦਾ ਤੇ ਮੈਂ ਸਮਝਦਾ ਕਿ ਰੰਗ ਤੇ ਕੀ ਕਾਲਾ ਹੋਣਾ ਸੀ, ਇਹਨਾਂ ਦੇ ਮਨ ਕਾਲੇ ਨੇ ਕਾਂਗਰਸੀਆਂ ਦੇ। ਇਹ ਤਾਂ ਕਰਕੇ ਇਹਨਾਂ ਦੀ ਭੜਾਸ ਜਿਹੜੀ ਆ ਸਦੀਆਂ ਤੋਂ ਬੜੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਆ, ਉਹ ਇਹਨਾਂ ਨੇ ਬਾਹਰ ਕੱਢੀ, ਜਿਹੜੀ ਕੱਢੀ ਕਿ ਅਸੀਂ ਸਾਡਾ ਅਸਲੀ ਚਿਹਰਾ ਜਿਹੜਾ ਉਹ ਦਲਿਤ ਭਾਈਚਾਰੇ ਦੇ ਜਾਂ ਐਸਸੀ ਭਾਈਚਾਰੇ ਦੇ ਹਮੇਸ਼ਾ ਹੀ ਜਿਹੜਾ ਉਲਟ ਰਿਹਾ। ਇਸ ਕਰਕੇ ਅੱਜ ਅਸੀਂ ਉਹਨਾਂ ਮੰਗ ਪੱਤਰ ਦੇਣ ਵਾਸਤੇ ਐਸਐਸਪੀ ਸਾਹਿਬ ਦੇ ਤਰਨਤਾਰਨ ਦੇ ਉਹ ਦੇਣ ਵਾਸਤੇ ਸਾਰੇ ਸ਼ਿਕਾਇਤ ਜਿਹੜੀ ਉਹਦੇ ਖਿਲਾਫ ਜਿਹੜੀ ਹੈ ਉਹ ਦਿੱਤੀ ਹੈ ਕਿ ਇਹਨਾਂ ਦੇ ਖਿਲਾਫ ਪਰਚਾ ਕਰਕੇ ਇਹਨਾਂ ਦੀ ਅਰੈਸਟ ਵੀ ਕਰੋ ਔਰ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਆ ਸੰਵਿਧਾਨ ਦੇ ਅਨੁਸਾਰ, ਜਿਹੜੀ ਐਸਸੀ ਐਕਟ ਦੇ ਅਨੁਸਾਰ ਜਿਹੜਾ ਉਹ ਕਾਰਵਾਈ ਹੈ ਤੇ ਜਿਹੜੀ ਉਹ ਕਰੋ। ਅੱਜ ਸਮੁੱਚੇ ਸਾਡੇ ਸਾਬਕਾ ਐਮਐਲਏ ਸਾਹਿਬ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਦੇ ਔਰ ਸਾਰੇ ਹਲਕਾ ਇੰਚਾਰਜ ਸਾਡੇ ਸਾਰੇ ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਨੇ ਅਹੁਦੇਦਾਰ ਨੇ ਐਸਸੀ ਵਿੰਗ ਦੇ ਭਾਈਚਾਰੇ ਦੇ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੇ ਇਹ ਇੱਕ ਸ਼ਿਕਾਇਤ ਲੈ ਕੇ ਆਏ ਨੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਕਰਕੇ ਤੇ ਇਹਨਾਂ ਦੇ ਖਿਲਾਫ ਪਰਚਾ ਜਿਹੜਾ ਉਹ ਦਰਜ ਕਰੋ। ਔਰ ਐਸਸੀ ਕਮਿਸ਼ਨ ਵੀ ਲੱਗਾ, ਪਰ ਅਸੀਂ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਉਹਨਾਂ ਦੇ ਐਕਟ ਦੇ ਅਨੁਸਾਰ ਜਿਹੜਾ ਐਸਸੀ ਦੇ ਉਹ ਬਣਦੀ ਕਾਰਵਾਈ ਉਹ ਵੀ ਸ਼ੁਰੂ ਕਰੇ ਚੇਅਰਮੈਨ ਸਾਹਿਬ, ਤਾਂ ਜੋ ਅੱਗੇ ਤੋਂ ਇਹੋ ਜਿਹੀ ਕੋਈ ਹਿੰਮਤ ਜਾਂ ਕੋਈ ਜੁਰਤ ਜਿਹੜਾ ਉਹ ਨਾ ਕਰ ਸਕੇ। ਅੱਜ ਸਮਾਜ ਜਿਹੜਾ ਸਾਰਾ ਜਾਗ ਜਾਗ ਪਿਆ ਔਰ ਸਾਰਿਆਂ ਨੂੰ ਪਤਾ ਵੀ ਸਾਡੇ ਅਧਿਕਾਰ ਕੀ ਹੈ ਸੰਵਿਧਾਨ ਦੇ ਅਨੁਸਾਰ। ਡਾਕਟਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਇਸੇ ਕਰਕੇ ਬਣਾਈ, ਉਸੇ ਸੰਵਿਧਾਨ ਦੇ ਅੰਦਰ ਹੀ ਇਹ ਵੋਟਾਂ ਮੰਗ ਰਹੇ ਤੇ ਉਸੇ ਸੰਵਿਧਾਨ ਦੇ ਖਿਲਾਫ ਜਿਹੜਾ ਇਹ ਬੋਲਦੇ ਨੇ। ਇਸ ਲਈ ਅਸੀਂ ਸਾਰੇ ਇਕੱਠੇ ਹੋ ਗਏ ਅੱਜ ਇੱਥੇ।
ਮੰਗ ਨਹੀਂ ਮੰਨੀ ਤਾਂ ਫਿਰ ਸੜਕਾਂ ਤੇ ਆਉਣਗੇ, ਸਾਰਾ ਸਾਰਾ ਸਮਾਜ ਸੜਕਾਂ ਤੇ ਆਏਗਾ ਔਰ ਸਾਰੇ ਲੋਕ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਜਣਾ ਐਸਸੀ ਭਾਈਚਾਰਾ ਜਾਂ ਬਾਕੀ ਪਾਰਟੀਆਂ ਦੇ, ਉਹ ਸਾਰੇ ਹੀ ਤਿਆਰ ਬੈਠੇ ਨੇ ਵੀ ਉਹ ਮਤਲਬ ਇਹਦੇ ਖਿਲਾਫ ਕਾਰਵਾਈ ਜਿਹੜੀ ਬਣਦੀ ਕਰਨਗੇ ਕਰਨਗੇ।
ਅੱਜ ਜਿਵੇਂ ਸਾਡੇ ਐਸਸੀ ਵਿੰਗ ਦੇ ਪ੍ਰਧਾਨ ਸਰਦਾਰ Gulzar Singh ji Ranike ਸਾਹਿਬ ਨੇ, ਸਾਡੇ ਸਾਬਕਾ ਮੰਤਰੀ ਵੀ ਨੇ, ਜਿਵੇਂ ਉਹਨਾਂ ਨੇ ਦੱਸਿਆ ਕਿ ਅਸੀਂ ਸਾਰੇ ਅੱਜ ਰਲ ਕੇ, ਮੇਰਾ ਵੀਰ ਰਾਜਨਵੀਰ ਸਿੰਘ ਜੀ ਘੁਮਾਣ ਤੋਂ ਹਲਕਾ ਇੰਚਾਰਜ ਨੇ, ਐਮਪੀ ਦੀ ਇਲੈਕਸ਼ਨ ਲੜੀ ਆ ਸਾਡੇ ਫਰੀਦਕੋਟ ਤੋਂ, ਉਹ ਵੀਰ ਆਏ ਨੇ, ਐਸਸੀ ਵਿੰਗ ਦੇ ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਆਏ ਨੇ ਔਰ ਸਾਰੇ ਰਲ ਕੇ ਅਸੀਂ ਜਿਹੜਾ Raja Warring, ਜਿਨ੍ਹਾਂ ਨੂੰ ਮੈਂ ਸਮਝਦਾ ਹਾਂ ਕਿ ਜਿੱਥੇ ਆਪਣੀ ਪਾਰਟੀ ਦੀ ਪਿਛਲੀ ਜੋ ਉਹਨਾਂ ਕੋਲ ਪਿਛੋਕੜ ਚੱਲਦਾ ਆ ਰਿਹਾ ਨਾ, ਉਹ ਪਿਛੋਕੜ ਨੂੰ ਹੀ ਅੱਗੇ ਵਧਾਉਣ ਡੇ ਕਿ ਉਹਨਾਂ ਦੀ ਸੋਚ ਆ ਕਿ ਇਹਨਾਂ ਦਲਿਤਾਂ ਨੂੰ ਕਿਵੇਂ ਦੱਬਿਆ ਜਾਵੇ। ਉਹ ਦਲਿਤਾਂ ਦੇ ਮਜ਼ਾਕ ਇੱਦਾਂ ਦਾ ਕਰ ਰਹੇ ਆ ਕਿ ਸਾਡੇ ਜਿੱਥੇ ਰੰਗ, ਸਾਡੀ ਕਾਸਟ, ਉਹਨੂੰ ਲੈ ਕੇ ਕਿ ਪੱਠੇ ਪਾਉਂਦਾ ਸੀ। ਪੱਠੇ ਪਾਉਣ ਵਾਲਾ ਮੈਂ ਸਮਝਦਾ ਕਿ ਸਰਦਾਰ ਬੂਟਾ ਸਿੰਘ ਪੜ੍ਹਿਆ ਲਿਖਿਆ ਇਨਸਾਨ ਤੇ ਇਹੋ ਜਿਹੇ ਸ਼ਹਿਰ 'ਚ ਰਹਿਣ ਵਾਲਾ ਕਦੇ ਦੇਖਿਆ ਇਹਨੇ ਪੱਠੇ? ਉਦੋਂ ਤੇ ਇਹਦਾ ਜਨਮ ਵੀ ਨਹੀਂ ਹੋਇਆ ਹੋਣਾ ਜਦੋਂ ਦੇ ਉਹ ਮਿਨਿਸਟਰ ਰਹਿ ਚੁੱਕੇ ਆ। ਇਹ ਕਰਕੇ ਇੱਦਾਂ ਦੀਆਂ ਜਿਹੜੀਆਂ ਇੱਕ ਜ਼ਿੰਮੇਵਾਰ ਇਨਸਾਨ ਨੂੰ, ਤੂੰ ਕਾਂਗਰਸ ਦਾ ਪ੍ਰਧਾਨ ਆ ਆਪਣੀ ਸਟੇਟ ਦਾ ਤੇ ਜ਼ਿੰਮੇਵਾਰ ਆ, ਜ਼ਿੰਮੇਵਾਰ ਇਨਸਾਨਾਂ ਨੂੰ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਅੱਜ ਦਲਿਤ ਭਾਈਚਾਰਾ ਸਾਡਾ ਸਾਰਾ ਹੀ ਜਾਗ ਉੱਠਿਆ ਤੇ ਅੱਜ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਐਸਐਸਪੀ ਸਾਹਿਬ ਦਫ਼ਤਰ ਤੇ ਤਰਨਤਾਰਨ ਪਹੁੰਚੇ ਹਾਂ। ਜੇ ਕਾਰਵਾਈ ਨਾ ਕੀਤੀ ਗਈ ਤੇ ਇਹਦੇ ਖਿਲਾਫ ਬਹੁਤ ਵੱਡਾ ਇੱਕ ਮੁਹਿੰਮ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਐਸਸੀ ਵਿੰਗ ਵੱਲੋਂ ਅਤੇ ਸਾਰੀਆਂ ਪਾਰਟੀਆਂ ਦੇ ਦਲਿਤ ਭਾਈਚਾਰਾ ਅਸੀਂ ਸੜਕਾਂ ਜਿਹੜੀਆਂ ਉਹ ਜਾਮ ਕਰਾਂਗੇ।
ਹਲੋ, ਹਾਂਜੀ।
ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਦੇ ਪ੍ਰਧਾਨ Raja Warring ਵੱਲੋਂ ਐਸਸੀ ਭਾਈਚਾਰੇ ਦੀ ਜੋ ਤੋਹੀਨ ਕੀਤੀ ਗਈ ਹੈ, ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਸਾਬਕਾ ਗ੍ਰਹਿ ਮੰਤਰੀ ਭਾਰਤ ਸਰਕਾਰ ਸਰਦਾਰ ਬੂਟਾ ਸਿੰਘ ਜੀ, ਜਿਹੜੇ ਕਿ ਬਹੁਤ ਹੀ ਮਾਇਨਾਜ਼ ਸ਼ਖਸੀਅਤ, ਜ਼ਹੀਨ ਸ਼ਖਸੀਅਤ ਸੀ, ਉਹਨਾਂ ਨੇ ਰੰਗ ਔਰ ਉਹਨਾਂ ਨੂੰ ਇਹ ਦੱਸਿਆ ਕਿ ਇਹ ਪੱਠੇ ਪਾਉਂਦੇ ਰਹੇ ਆ। ਇਹ Raja Warring ਦਾ ਜਿਹੜਾ ਬਿਆਨ ਹੈ, ਮੈਂ ਸਮਝਦਾ ਕਿ ਇਹ ਸਮੁੱਚੀ ਕਾਂਗਰਸ ਦੀ ਜੋ ਆਈਡੀਓਲੋਜੀ ਹੈ, ਉਹਦੀ ਵਿਚਾਰਧਾਰਾ ਹੈ, ਇਹ ਉਹ ਬਿਆਨ ਕਰ ਗਿਆ, ਕਿਉਂਕਿ Raja Warring ਆਪ ਨਹੀਂ ਬੋਲ ਸਕਦਾ, ਇਹ ਸਮੁੱਚੇ ਕਾਂਗਰਸ ਦੀ ਇਹ ਵਿਚਾਰਧਾਰਾ ਹੈ। ਇਹ ਸ਼ੁਰੂ ਤੋਂ ਦਲਿਤ ਭਾਈਚਾਰੇ ਨੂੰ ਇਸੇ ਤਰ੍ਹਾਂ ਹੀ ਯੂਜ਼ ਤੇ ਥਰੋ ਕਰਦੇ ਰਹੇ ਨੇ, ਪਹਿਲਾਂ ਵਰਤਦੇ ਆ, ਬਾਅਦ 'ਚ ਸੁੱਟਦੇ ਆ। ਇਹ ਇਹਨਾਂ ਦੇ ਬਿਆਨ ਤੋਂ ਇਹ ਗੱਲ ਸਾਬਤ ਹੋ ਚੁੱਕੀ ਕਿ ਇਹਨਾਂ ਨੂੰ ਐਸਸੀ ਭਾਈਚਾਰੇ ਦੇ ਜਜ਼ਬਾਤਾਂ ਬਾਰੇ ਕੋਈ ਕਦਰ ਨਹੀਂ ਹੈ ਔਰ ਸਿਰਫ ਔਰ ਸਿਰਫ ਇਹਨਾਂ ਨੂੰ ਸਿਆਸੀ ਰੋਟੀਆਂ ਸੇਕਣੀਆਂ ਆਉਂਦੀਆਂ ਨੇ। ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਐਸਸੀ ਵਿੰਗ ਦੇ ਸਾਡੇ ਮਾਨਯੋਗ ਪ੍ਰਧਾਨ ਸਰਦਾਰ Gulzar Singh ji Ranike ਸਾਹਿਬ, ਉਹਨਾਂ ਦੀ ਅਗਵਾਈ ਹੇਠ ਅੱਜ ਤਰਨਤਾਰਨ ਵਿਖੇ ਐਸਐਸਪੀ ਸਾਹਿਬ ਨੂੰ ਇਹ ਮੰਗ ਪੱਤਰ ਜਿਹੜਾ ਹੈਗਾ, ਸ਼ਿਕਾਇਤ ਜਿਹੜੀ ਹੈ ਉਹ ਦੇਣ ਆਏ ਆ, ਤਾਂ ਕਿ Raja Warring ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਾਤੀ ਸੂਚਕ ਜਾਂ ਉਹਨਾਂ ਨੇ ਜਿਸ ਤਰੀਕੇ ਦੀ ਤੋਹੀਨ ਵਾਸਤੇ ਉਹਨਾਂ ਨੇ ਲਫ਼ਜ਼ ਵਰਤੇ ਆ, ਰੰਗ, ਨਸਲ ਭੇਦ ਦਾ ਜਿਹੜਾ ਉਹਨਾਂ ਨੇ ਕੀਤਾ, ਉਹਦੇ ਉੱਤੇ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਔਰ ਇਹ ਜਿਹੜਾ ਚਿਹਰਾ ਕਾਂਗਰਸ ਦਾ, ਉਸ ਨੂੰ ਨੰਗਾ ਕੀਤਾ ਜਾਵੇ।